ਜਦੋਂ SGPC ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੀ ਆ, ਉਦੋਂ ਵਿਰੋਧੀਆਂ ਦੇ ਮੂੰਹਾਂ ਤੇ ਜਿਹੜੇ ਤਾਲੇ ਲੱਗ ਜਾਂਦੇ ਨੇ, ਚੁੱਪੀ ਧਾਰ ਲੈਂਦੇ ਨੇ।
ਉਹੀ ਲੋਕ ਕੇਂਦਰ ਦੇ ਨਾਲ ਜੁੜੇ ਹੋਏ ਮਸਲਿਆਂ ਨੂੰ SGPC ਚੁੱਕਦੀ ਹੈ ਤਾਂ ਉਹੀ ਲੋਕ ਨੇ ਜਿਹੜੇ ਉਹ ਚੁੱਪੀ ਧਾਰ ਲੈਂਦੇ ਨੇ। ਐਕਟ ਨੂੰ ਲੈ ਕੇ ਵੀ ਕਿੰਤੂ ਪਰੰਤੂ ਦੇਖਣ ਨੂੰ ਮਿਲਦਾ ਸੀ। ਉਦੋਂ ਵੀ ਇੱਕ ਧੜਾ ਕਹਿੰਦਾ ਸੀ ਕਿ ਇਹ ਇੱਕ ਐਕਟ ਨਹੀਂ ਬਣਨਾ ਚਾਹੀਦਾ ਸੀ, ਦੂਜਾ ਧੜਾ ਕਹਿੰਦਾ ਸੀ ਕਿ ਐਕਟ ਬਣਨਾ ਚਾਹੀਦਾ। ਜੇਕਰ SGPC ਕਮਜ਼ੋਰ ਹੈ, ਪ੍ਰਬੰਧ ਕਮਜ਼ੋਰ ਹੈ, ਤਾਂ ਸਿੱਖਾਂ ਦੀ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਖਾਮੀਆਂ ਕੱਢਣ ਦਾ ਅਧਿਕਾਰ ਹੈ, ਤਾਂ ਉਹਨਾਂ ਨੂੰ ਜਦ SGPC ਇਹ ਕਹਿੰਦੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਤਾਂ ਉਸੇ ਤਰੀਕੇ ਦਾ ਸਟੈਂਡ ਵੀ ਲੈਣਾ ਚਾਹੀਦਾ। ਕਿ ਸੰਤ ਭਿੰਡਰਾਂ ਵਾਲਿਆਂ ਨੂੰ ਲੈ ਕੇ ਉਹਨਾਂ ਦਾ ਬਿਆਨ ਸਾਹਮਣੇ ਆਉਂਦਾ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਕੁਝ ਲੋਕ ਪੰਜਾਬ ਦੇ ਵਿੱਚ ਭਿੰਡਰਾਂ ਵਾਲਾ ਬਣਨਾ ਚਾਹੁੰਦੇ ਸੀ ਤੇ ਬਾਅਦ ਦੇ ਵਿੱਚ ਉਹ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਾਠ ਕਰ ਰਹੇ ਨੇ। ਆਪੇ ਦੁੱਖ ਦੇਣੇ, ਆਪੇ ਦੇਣੀਆਂ ਦੁਆਵਾਂ, ਉਸ ਤਰੀਕੇ ਦਾ ਰਵੱਈਆ ਪਿਛਲੇ ਲੰਬੇ ਸਮੇਂ ਤੋਂ ਦੇਖਣ ਨੂੰ ਮਿਲਦਾ। ਤੇ ਇੱਕ ਪਾਸੇ ਤਾਂ ਅਮਿਤ ਸ਼ਾਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਹਿੰਦੇ ਨੇ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰਾਂਗੇ, ਤੇ ਦੂਜੇ ਪਾਸੇ ਸਾਡੀ ਇੱਕ ਹੋਰ ਸੰਸਥਾ ਦਿੱਲੀ ਕਮੇਟੀ ਹੈ ਜਿਹੜੀ ਉਹਨਾਂ ਦੇ ਮੈਂਬਰ ਨੇ, ਪ੍ਰਧਾਨ ਸਾਹਿਬ ਨੇ, ਉਹ ਵੀ ਉੱਥੇ ਮੌਜੂਦ ਹੁੰਦੇ ਨੇ ਜਦ ਅਮਿਤ ਸ਼ਾਹ ਨੂੰ ਸਨਮਾਨ ਕੀਤਾ ਜਾਂਦਾ। ਇੰਨੇ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖਾਂ ਨੂੰ ਘਰੋਂ ਕੱਢ ਕੱਢ ਕੇ ਮਾਰਿਆ ਗਿਆ, ਟਾਇਰ ਪਾ ਪਾ ਕੇ ਮਾਰਿਆ ਗਿਆ। ਕਿਤੇ ਇੱਕ ਵਿਅਕਤੀ ਵਿਸ਼ੇਸ਼ ਨੇ ਜਾਂ ਸੱਜਣ ਕੁਮਾਰ ਨੇ, ਇੱਕ ਬੰਦੇ ਨੇ ਉਹ ਸਾਰੇ ਮਾਰ ਦਿੱਤੇ ਸੀ। ਇੱਕ ਪਲਾਨ ਸੀ, ਪੂਰੇ ਤਰੀਕੇ ਦੇ ਨਾਲ ਸਾਜ਼ਿਸ਼ ਦੇ ਤਹਿਤ ਸਾਰੀ ਕਾਰਵਾਈ ਹੋਈ ਸੀ ਤੇ ਬੀਜੇਪੀ ਇਸੇ ਤਰੀਕੇ ਦੀ ਰਾਜਨੀਤੀ ਕਰਦੀ ਰਹੀ ਹੈ। ਤੇ ਇੱਕ ਵਾਰ ਦਬਕਾ ਦੇ ਦੇਣਾ, ਦੂਜੇ ਪਾਸੇ ਫਿਰ ਦੂਜੀ ਵਾਰੀ ਫਿਰ ਪਲੋਸ ਦੇਣਾ। ਭਾਵੇਂ ਖਾਮੀਆਂ ਹੋ ਸਕਦੀਆਂ ਨੇ, ਬਹੁਤ ਸਾਰੀਆਂ ਖਾਮੀਆਂ ਨੇ, ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਖਾਮੀਆਂ ਨਹੀਂ ਹੈਗੀਆਂ SGPC ਦੇ ਪ੍ਰਬੰਧ ਦੇ ਵਿੱਚ, ਪਰ ਜੇ ਤੁਸੀਂ ਖਾਮੀਆਂ ਕੱਢਦੇ ਰਹਿੰਦੇ ਹੋ ਤਾਂ ਜਿਹੜੇ ਮੁੱਦੇ SGPC ਵੱਲੋਂ ਚੁੱਕੇ ਜਾਂਦੇ ਨੇ ਜਾਂ ਜਿਸ ਤਰੀਕੇ ਦਾ ਰਵੱਈਆ ਅਮਿਤ ਸ਼ਾਹ ਦੇ ਨਿੰਦਾ ਮਤਾ ਪਾਸ ਲਿਆਂਦਾ ਗਿਆ, ਤਾਂ ਉਸ ਚੀਜ਼ ਨੂੰ ਤੁਸੀਂ ਕਿਉਂ ਨਹੀਂ ਇੰਨੇ ਵੱਡੇ ਪੱਧਰ ਤੇ ਚੁੱਕਿਆ? ਜਾਂ ਸੰਤ ਭਿੰਡਰਾਂ ਵਾਲਿਆਂ ਬਾਰੇ ਬਿਆਨ ਦਿੱਤਾ ਸੀ, ਉਦੋਂ ਤੁਸੀਂ ਉਸ ਤਰੀਕੇ ਦੇ ਨਾਲ ਅਗਰੈਸਿਵ ਕਿਉਂ ਨਹੀਂ ਹੋਏ ਜਿਸ ਤਰੀਕੇ ਦੇ ਨਾਲ ਪ੍ਰਬੰਧ ਨੂੰ ਲੈ ਕੇ ਹੁੰਦਾ? ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਹੋ ਸਕਦਾ ਕਿ SGPC ਦਾ ਕਿਸੇ ਸਰਕਾਰ ਦੇ ਕੋਲ ਪ੍ਰਬੰਧ ਚਲਾ ਜਾਵੇ। ਇਹ ਬਹੁਤ ਹੀ ਮਾੜੀ ਗੱਲ ਹੋ ਜਾਵੇਗੀ।
ਬੀਤੇ ਦਿਨਾਂ ਵਿੱਚ ਬਜਟ ਇਜਲਾਸ ਪੇਸ਼ ਕੀਤਾ ਗਿਆ ਸੀ, ਪਰ ਵਿਰੋਧੀ ਤਾਂ ਉਹਤੇ ਵੀ ਸਵਾਲ ਚੁੱਕੀ ਜਾਂਦੇ ਨੇ।
ਬਜਟ ਇਜਲਾਸ 'ਚ ਕਿੰਤੂ ਕਰਨਾ, ਕਿਸੇ ਦੀ ਸਹਿਮਤੀ ਅਸਹਿਮਤੀ, ਇਹ ਆਜ਼ਾਦੀ ਦਾ ਪ੍ਰਗਟਾਵਾ ਕੋਈ ਵੀ ਕਰ ਸਕਦਾ, ਪਰ ਜਿਸ ਤਰੀਕੇ ਦੇ ਨਾਲ ਟਾਰਗੇਟ SGPC ਨੂੰ ਕੀਤਾ ਜਾਂਦਾ ਹੈ, ਇਹ ਕਿਹਾ ਜਾਂਦਾ ਹੈ ਕਿ ਪੰਜਾਬ ਸਰਕਾਰ ਦੇ ਬਰਾਬਰ ਦਾ ਜੀ ਸਾਡਾ ਪ੍ਰਬੰਧ ਹੈ, ਤੇ ਪੰਜਾਬ ਸਰਕਾਰ ਦੀ ਹੋਰ ਜ਼ਿੰਮੇਵਾਰੀ ਹੈ, SGPC ਦੀ ਹੋਰ ਜ਼ਿੰਮੇਵਾਰੀ ਹੈ। ਜਿਹੜੀਆਂ ਜ਼ਿੰਮੇਵਾਰੀਆਂ ਸਰਕਾਰ ਨੇ ਨਿਭਾਉਣੀਆਂ ਹੁੰਦੀਆਂ ਨੇ, ਉਹਦਾ ਜਵਾਬ ਅਸੀਂ ਅੱਜ ਕੱਲ੍ਹ SGPC ਤੋਂ ਮੰਗਦੇ ਦਿਖਾਈ ਦਿੰਦੇ ਨੇ। ਤੁਸੀਂ ਡਿਜੀਟਲ ਮੀਡੀਆ ਤੇ ਜਾਓ, ਬਹੁਤ ਸਾਰੇ ਲੋਕ ਕਹਿੰਦੇ ਰਹਿਣਗੇ ਕਿ ਜੀ SGPC ਦਾ ਤਾਂ ਬਜਟ ਹੈ ਜਿਹੜਾ ਪੰਜਾਬ ਸਰਕਾਰ ਦੇ ਬਰਾਬਰ ਹੈ, SGPC ਕੁਝ ਨਹੀਂ ਕਰਦੀ, ਇਹ ਤਾਂ ਜੀ ਬਹੁਤ ਵੱਡੇ ਘਪਲੇ ਹੁੰਦੇ ਨੇ ਜੀ, ਇਹ ਤਾਂ ਪੈਸੇ ਖਾ ਜਾਂਦੇ ਨੇ, ਇਹ ਤਾਂ ਗੋਲਕਾਂ ਦੇ ਮਾਰੇ ਫਿਰਦੇ ਨੇ, ਇੰਨੇ ਪੈਸੇ ਕਿੱਧਰ ਗਏ ਜੀ? ਇਹ ਸਵਾਲ ਤੁਸੀਂ ਕਦੇ ਕਿਸੇ ਸਰਕਾਰ ਤੋਂ ਪੁੱਛਿਆ? ਅਕਾਲੀ ਦਲ ਦੀ ਸਰਕਾਰ ਤੋਂ ਵੀ ਪੁੱਛਣਾ ਚਾਹੀਦਾ ਸੀ, ਕਾਂਗਰਸ ਦੀ ਸਰਕਾਰ ਤੋਂ ਵੀ ਪੁੱਛਣਾ ਚਾਹੀਦਾ ਸੀ ਤੇ ਹੁਣ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੀ ਪੁੱਛਣਾ ਚਾਹੀਦਾ, ਜਿਹੜੀ ਜਵਾਬਦੇਹੀ ਸਰਕਾਰ ਤੋਂ ਮੰਗਣੀ ਚਾਹੀਦੀ ਹੈ ਉਹ ਜਵਾਬਦੇਹੀ SGPC ਤੋਂ ਮੰਗੀ ਜਾਂਦੀ ਹੈ। ਜਿਸ ਤਰੀਕੇ ਦੇ ਨਾਲ ਜਲੀਲ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ, ਉਹ ਬਹੁਤ ਨਿੰਦਣਯੋਗ ਸੀ, ਜਾਂ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਜਾਂ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਹਟਾਇਆ ਗਿਆ, ਉਹ ਘਟਨਾ ਬਹੁਤ ਮਾੜੀ ਸੀ।
ਇਸ ਟਾਈਮ ਪੰਥ ਦੇ ਵਿੱਚ ਸਭ ਤੋਂ ਵੱਡਾ ਬਵਾਲ ਖੜਾ ਹੋ ਗਿਆ ਹੈ। ਲਗਾਤਾਰ ਵਿਰੋਧੀਆਂ ਦੇ ਵੱਲੋਂ SGPC ਤੇ ਸਵਾਲ ਚੁੱਕੇ ਜਾਂਦੇ ਨੇ, SGPC ਤੇ ਲਗਾਤਾਰ ਜਿਹੜੇ ਤੰਜ ਕਸੇ ਜਾਂਦੇ ਨੇ, ਪਰ ਜਦੋਂ SGPC ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੀ ਆ, ਉਦੋਂ ਵਿਰੋਧੀਆਂ ਦੇ ਮੂੰਹਾਂ ਤੇ ਜਿਹੜੇ ਤਾਲੇ ਲੱਗ ਜਾਂਦੇ ਨੇ, ਚੁੱਪੀ ਧਾਰ ਲੈਂਦੇ ਨੇ। ਇੱਥੇ ਜਿਹੜਾ ਆਪਾਂ ਦੇਖੀਏ, ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਵੀ ਵੱਡਾ ਵਿਵਾਦ ਖੜਾ ਹੋ ਗਿਆ ਹੈ। ਇਸੇ ਮਾਮਲੇ ਤੇ ਅੱਜ ਮੇਰੇ ਨਾਲ ਗੱਲਬਾਤ ਕਰਨ ਲਈ ਸੀਨੀਅਰ ਪੱਤਰਕਾਰ Sukhvinder Shergill ਜੀ ਮੌਜੂਦ ਰਹਿਣਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਵੇਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਵੀ ਜਦੋਂ ਜਿਹੜੇ SGPC ਫੈਸਲੇ ਲੈਂਦੇ ਨੇ, ਨਾਲ ਦੀ ਨਾਲ ਵਿਰੋਧੀ ਸੱਪ ਵਾਂਗੂ ਖੜੇ ਹੋ ਜਾਂਦੇ ਨੇ, ਕਿਉਂਕਿ SGPC ਕਿਹੜੇ ਇਹੋ ਜਿਹੇ ਫੈਸਲੇ ਲੈ ਲੈਂਦੀ ਆ ਵੀ ਵਿਰੋਧੀ ਆਣ ਕੇ ਹਿੱਕ ਤਾਣ ਕੇ ਖੜ ਜਾਂਦੇ ਨੇ?
ਸ਼ਨਾਜ, ਉਹਨਾਂ ਨੂੰ ਆਪਾਂ ਵਿਰੋਧੀ ਨਹੀਂ ਕਹਿ ਸਕਦੇ, ਉਹ ਵੀ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਨੇ। ਇੰਨਾ ਕੁ ਕਹਿ ਸਕਦੇ ਨੇ ਕਿ ਉਹਨਾਂ ਦੇ ਹਿੱਤ ਕੁਝ ਹੋਰ ਨੇ ਤੇ ਜਿਹੜੇ SGPC member ਨੇ ਜਾਂ SGPC ਦੇ ਅਧੀਨ ਲੋਕ ਆਉਂਦੇ ਨੇ, ਜੋ ਸ਼ਖਸ ਆਉਂਦੇ ਨੇ, ਉਹਨਾਂ ਦੇ ਹਿੱਤ ਹੋਰ ਹੋ ਜਾਂਦੇ ਨੇ। ਇੱਕ ਧਿਰ ਹੁੰਦੀ ਹੈ ਜਿਨ੍ਹਾਂ ਦਾ ਕਿਸੇ ਸੰਸਥਾ ਦੇ ਉੱਤੇ ਕਬਜ਼ਾ ਹੁੰਦਾ ਜਾਂ ਉਹ ਧਿਰ ਹੁੰਦੀ ਹੈ ਜਿਹੜੀ ਉਸ ਪ੍ਰਬੰਧ ਨੂੰ ਚਲਾਉਂਦੀ ਹੈ, ਤੇ ਇੱਕ ਧਿਰ ਹੁੰਦੀ ਹੈ ਜਿਹੜੀ ਕਿ ਉਸ ਪ੍ਰਬੰਧ ਨੂੰ ਹਟਾਉਣ ਦੀ ਕੋਸ਼ਿਸ਼ ਕਰਦੀ ਹੈ ਜਾਂ ਉਸ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੀ ਹੈ। ਤਾਂ ਇਸ ਤਰੀਕੇ ਦੇ ਨਾਲ ਵਾਦ ਵਿਵਾਦ ਦੇਖਣ ਨੂੰ ਮਿਲਦਾ। ਪਿਛਲੇ ਲੰਬੇ ਸਮੇਂ ਤੋਂ ਅਸੀਂ ਦੇਖਣ ਨੂੰ ਮਿਲਿਆ ਕਿ ਜਦ SGPC ਦੇ ਪ੍ਰਬੰਧਾਂ ਦੀ ਗੱਲ ਆਉਂਦੀ ਹੈ ਜਾਂ SGPC ਨੂੰ ਨੀਵਾਂ ਦਿਖਾਉਣ ਦੀ ਗੱਲ ਆਉਂਦੀ ਹੈ, ਤਾਂ ਬਹੁਤ ਵੱਡੇ ਪੱਧਰ ਤੇ ਬਹੁਤ ਲੋਕ ਨੇ ਜਿਹੜੇ ਲਗਾਤਾਰ ਆਵਾਜ਼ ਚੁੱਕਦੇ ਨੇ, ਪਰ ਜਦ ਉਹੀ ਲੋਕ ਕੇਂਦਰ ਦੇ ਨਾਲ ਜੁੜੇ ਹੋਏ ਮਸਲਿਆਂ ਨੂੰ SGPC ਚੁੱਕਦੀ ਹੈ ਤਾਂ ਉਹੀ ਲੋਕ ਨੇ ਜਿਹੜੇ ਉਹ ਚੁੱਪੀ ਧਾਰ ਲੈਂਦੇ ਨੇ। ਇਸ ਤਰੀਕੇ ਦਾ ਰਵੱਈਆ ਪਿਛਲੇ ਲੰਬੇ ਸਮੇਂ ਤੋਂ ਦੇਖਣ ਨੂੰ ਮਿਲਿਆ, ਉਹ ਭਾਵੇਂ ਬੰਦੀ ਸਿੰਘਾਂ ਦੀ ਗੱਲ ਹੋਵੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦ SGPC ਲੈਟਰ ਲਿਖਦੀ ਹੈ, 1.5-2 ਸਾਲ ਲੈਟਰ ਲਿਖਦੀ ਰਹੀ, ਮੁਲਾਕਾਤਾਂ ਦਾ ਸਮਾਂ ਮੰਗਦੀ ਰਹੀ, ਤਾਂ ਮੁਲਾਕਾਤ ਦਾ ਸਮਾਂ ਨਹੀਂ ਦਿੱਤਾ ਜਾਂਦਾ ਤੇ ਜਿਹੜੇ ਮਸਲੇ ਕੇਂਦਰ ਸਰਕਾਰ ਦੇ ਨਾਲ ਜੁੜੇ ਹੁੰਦੇ ਨੇ ਉਹਨਾਂ ਨੂੰ ਲੈ ਕੇ ਉਹ ਚੁੱਪੀ ਧਾਰ ਲੈਂਦੇ ਨੇ। ਇਸ ਤਰੀਕੇ ਦਾ ਰਵੱਈਆ ਲਗਾਤਾਰ ਦੇਖਣ ਨੂੰ ਮਿਲਦਾ। ਇਹਨਾਂ ਲੋਕਾਂ ਨੂੰ ਵਿਰੋਧੀ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਪੰਜਾਬ ਦੇ ਨੇ ਜਾਂ ਫਿਰ ਸਿੱਖ ਨੇ ਜਾਂ ਵੱਖ-ਵੱਖ ਸਟੇਟਾਂ ਦੇ ਲੋਕ ਨੇ, ਭਾਵੇਂ ਹਰਿਆਣਾ ਦੇ ਹੋਣ ਭਾਵੇਂ ਦਿੱਲੀ ਦੇ ਹੋਣ। ਤਾਂ ਇਸ ਤਰੀਕੇ ਦਾ ਰਵੱਈਆ ਲੰਬੇ ਸਮੇਂ ਤੋਂ ਦੇਖਣ ਨੂੰ ਮਿਲਿਆ। ਇੱਕ ਗੱਲ ਜ਼ਰੂਰ ਹੈ ਕਿ SGPC ਜਿਹੜੀ ਕਿ ਜਦ 1925 ਐਕਟ ਦੇ ਤਹਿਤ ਚੱਲਦੀ ਹੈ ਤੇ 1920 ਦੇ ਵਿੱਚ ਜਦ ਹੋਂਦ ਦੇ ਵਿੱਚ ਵੀ ਆਈ ਸੀ, ਤਾਂ ਜਿਸ ਐਕਟ ਦੇ ਅਧੀਨ SGPC ਦਾ ਪ੍ਰਬੰਧ ਚੱਲਦਾ ਉਸ ਐਕਟ ਨੂੰ ਲੈ ਕੇ ਵੀ ਕਿੰਤੂ ਪਰੰਤੂ ਦੇਖਣ ਨੂੰ ਮਿਲਦਾ ਸੀ। ਉਦੋਂ ਵੀ ਇੱਕ ਧੜਾ ਕਹਿੰਦਾ ਸੀ ਕਿ ਇਹ ਇੱਕ ਐਕਟ ਨਹੀਂ ਬਣਨਾ ਚਾਹੀਦਾ ਸੀ, ਦੂਜਾ ਧੜਾ ਕਹਿੰਦਾ ਸੀ ਕਿ ਐਕਟ ਬਣਨਾ ਚਾਹੀਦਾ, ਪਰ ਬਾਅਦ ਦੇ ਵਿੱਚ ਸਹਿਮਤੀ ਹੁੰਦੀ ਹੈ ਤੇ ਬਾਅਦ ਚ ਸਹਿਮਤੀ ਹੋਣ ਤੋਂ ਬਾਅਦ 1925 ਐਕਟ ਦੇ ਤਹਿਤ ਜਿਹੜੀ SGPC ਆਪਦਾ ਪ੍ਰਬੰਧ ਦੇਖਦੀ ਹੈ। ਹਾਂ, ਇੰਨਾ ਜ਼ਰੂਰ ਹੈ ਕਿ SGPC ਦੇ ਪ੍ਰਬੰਧ ਦੇ ਵਿੱਚ ਖਾਮੀਆਂ ਹੋ ਸਕਦੀਆਂ ਨੇ, ਕਮੀਆਂ ਹੋ ਸਕਦੀਆਂ ਨੇ, ਪਰ ਇਸ ਤਰੀਕੇ ਦਾ ਇੱਕ ਗੱਲ ਦਾ ਦਾਅਵਾ ਅਸੀਂ ਵਾਰ-ਵਾਰ ਕਰਦੇ ਹਾਂ ਕਿ ਜਿਹੜੀ ਪੰਥ ਦੀ ਰਾਜਨੀਤੀ ਆ ਜਾਂ ਪੰਥਕ ਸਿਆਸਤ ਆ, ਉਹ SGPC ਦੇ ਜਿਹੜਾ ਮੇਨ ਧੁਰਾ ਇੱਕ ਸਮਝ ਸਕਦੇ ਆ ਕਿ ਮੇਨ ਜਿਹੜੀ ਪੰਥਕ ਸਿਆਸਤ ਹੈ, ਉਹ SGPC ਦੇ ਧੁਰੇ ਦੇ ਆਲੇ ਦੁਆਲੇ ਘੁੰਮਦੀ ਹੈ। ਜੇਕਰ SGPC ਕਮਜ਼ੋਰ ਹੈ, ਪ੍ਰਬੰਧ ਕਮਜ਼ੋਰ ਹੈ, ਤਾਂ ਸਿੱਖਾਂ ਦੀ ਬਹੁਤ ਵੱਡਾ ਨੁਕਸਾਨ ਹੋ ਸਕਦਾ। ਤਾਂ ਜਿਹੜੇ ਇਹ ਅਜਿਹੇ ਲੋਕ ਨੇ, ਉਹਨਾਂ ਨੂੰ ਜੇਕਰ ਖਾਮੀਆਂ ਕੱਢਣ ਦਾ ਅਧਿਕਾਰ ਹੈ, ਤਾਂ ਉਹਨਾਂ ਨੂੰ ਜਦ SGPC ਇਹ ਕਹਿੰਦੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਤਾਂ ਉਸੇ ਤਰੀਕੇ ਦਾ ਸਟੈਂਡ ਵੀ ਲੈਣਾ ਚਾਹੀਦਾ, ਕਿਉਂਕਿ ਅਮਿਤ ਸ਼ਾਹ ਹੋਰਾਂ ਦਾ ਬਿਆਨ ਮੈਨੂੰ ਯਾਦ ਆਉਂਦਾ ਜਦ ਉਹ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਉਹ ਮੰਗ ਕਰਦੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਤਾਂ ਅਮਿਤ ਸ਼ਾਹ ਸਿੱਧੇ ਰੂਪ ਦੇ ਵਿੱਚ ਕਹਿੰਦੇ ਨੇ ਕਿ ਰਿਹਾਈ ਨਹੀਂ ਹੋਵੇਗੀ ਬੰਦੀ ਸਿੰਘਾਂ ਦੀ। ਜਾਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਸੰਤ ਭਿੰਡਰਾਂ ਵਾਲਿਆਂ ਨੂੰ ਲੈ ਕੇ ਉਹਨਾਂ ਦਾ ਬਿਆਨ ਸਾਹਮਣੇ ਆਉਂਦਾ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਕੁਝ ਲੋਕ ਪੰਜਾਬ ਦੇ ਵਿੱਚ ਭਿੰਡਰਾਂ ਵਾਲਾ ਬਣਨਾ ਚਾਹੁੰਦੇ ਸੀ ਤੇ ਬਾਅਦ ਦੇ ਵਿੱਚ ਉਹ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਾਠ ਕਰ ਰਹੇ ਨੇ। ਤਾਂ ਉਸ ਤੋਂ ਬਾਅਦ ਇੱਕ ਬਿਆਨ ਹੋਰ ਵੀ ਅਮਿਤ ਸ਼ਾਹ ਹੋਰਾਂ ਦਾ ਆਉਂਦਾ ਹੈ, ਜਿਹੜੇ ਕਿ ਗੁਰੂ ਸਾਹਿਬਾਨਾਂ ਬਾਰੇ ਦਿੱਤਾ ਜਾਂਦਾ ਹੈ। ਇਕੱਲੇ ਅਮਿਤ ਸ਼ਾਹ ਨਹੀਂ, ਬਹੁਤ ਸਾਰੇ ਲੀਡਰ ਨੇ ਜਿਹੜੇ BJP ਦੇ, ਉਹ ਭਾਵੇਂ ਯੋਗੀ ਹੋਣ, ਯੂਪੀ ਦੇ ਮੁੱਖ ਮੰਤਰੀ ਹੋਣ, ਉਹਨਾਂ ਦਾ ਵੀ ਬਿਆਨ ਇਸ ਤਰੀਕੇ ਦਾ ਆਉਂਦਾ। ਯੂਪੀ ਦੇ ਵਿੱਚ ਬਹੁਤ ਵੱਡੇ ਪ੍ਰੋਗਰਾਮ ਸਿੱਖੀ ਦੇ ਨਾਲ ਰਿਲੇਟਡ ਮਨਾਏ ਜਾਂਦੇ ਨੇ, ਉਹ ਕਿ ਉਹ ਚੰਗੀ ਗੱਲ ਹੈ, ਜਾਂ ਫਿਰ ਕੋਰੀਡੋਰ ਖੋਲ੍ਹਿਆ ਗਿਆ, ਉਹ ਚੰਗੀ ਗੱਲ ਹੈ, ਜਾਂ ਫਿਰ ਹੁਣ ਪਟਨਾ ਸਾਹਿਬ ਦੀ ਗੱਲ ਸੀ, ਉਹ ਵੀ ਚੰਗੀ ਗੱਲ ਹੈ ਜਿਹੜਾ ਉੱਥੇ ਰੋਡ ਬਣਾਏ ਜਾ ਰਹੇ ਨੇ। ਤਾਂ ਬਹੁਤ ਸਾਰੇ ਚੀਜ਼ਾਂ ਨੇ ਜਿਹੜੀਆਂ BJP ਨੇ ਚੰਗੀਆਂ ਵੀ ਕੀਤੀਆਂ ਨੇ, ਪਰ ਇੱਕ ਗਾਣਾ ਹੈ ਗੁਰਦਾਸ ਮਾਨ ਦਾ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਆਪੇ ਦੁੱਖ ਦੇਣੇ, ਆਪੇ ਦੇਣੀਆਂ ਦੁਆਵਾਂ। ਉਸ ਤਰੀਕੇ ਦਾ ਰਵੱਈਆ ਪਿਛਲੇ ਲੰਬੇ ਸਮੇਂ ਤੋਂ ਦੇਖਣ ਨੂੰ ਮਿਲਦਾ। ਤੇ ਇੱਕ ਪਾਸੇ ਤਾਂ ਅਮਿਤ ਸ਼ਾਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਹਿੰਦੇ ਨੇ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰਾਂਗੇ, ਤੇ ਦੂਜੇ ਪਾਸੇ ਸਾਡੀ ਇੱਕ ਹੋਰ ਸੰਸਥਾ ਦਿੱਲੀ ਕਮੇਟੀ ਹੈ ਜਿਹੜੀ, ਉਹਨਾਂ ਦੇ ਮੈਂਬਰ ਨੇ, ਪ੍ਰਧਾਨ ਸਾਹਿਬ ਨੇ, ਉਹ ਵੀ ਉੱਥੇ ਮੌਜੂਦ ਹੁੰਦੇ ਨੇ ਜਦ ਅਮਿਤ ਸ਼ਾਹ ਨੂੰ ਸਨਮਾਨ ਕੀਤਾ ਜਾਂਦਾ। ਦੂਜੇ ਪਾਸੇ 1984 ਦੀ ਗੱਲ ਹੈ, ਜਿਹੜੇ ਕਿ ਕੇਸ, ਬਹੁਤ ਸਾਰੇ ਕੇਸ ਨੇ BJP ਨੇ ਖੋਲ੍ਹੇ ਨੇ, ਉਹ ਚੰਗੀ ਗੱਲ ਹੈ, ਪਰ ਕੀ ਇੰਨੇ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖਾਂ ਨੂੰ ਘਰੋਂ ਕੱਢ-ਕੱਢ ਕੇ ਮਾਰਿਆ ਗਿਆ, ਟਾਇਰ ਪਾ ਪਾ ਕੇ ਮਾਰਿਆ ਗਿਆ, ਕਿਤੇ ਇੱਕ ਵਿਅਕਤੀ ਵਿਸ਼ੇਸ਼ ਨੇ ਜਾਂ ਸੱਜਣ ਕੁਮਾਰ ਨੇ, ਇੱਕ ਬੰਦੇ ਨੇ ਉਹ ਸਾਰੇ ਮਾਰ ਦਿੱਤੇ ਸੀ? ਇੱਕ ਪਲਾਨ ਸੀ, ਪੂਰੇ ਤਰੀਕੇ ਦੇ ਨਾਲ ਸਾਜ਼ਿਸ਼ ਦੇ ਤਹਿਤ ਸਾਰੀ ਕਾਰਵਾਈ ਹੋਈ ਸੀ। ਤੇ ਜਿਹੜਾ ਇਸੇ ਤਰੀਕੇ ਦਾ ਢੰਗ ਤਰੀਕਾ ਚੱਲਦਾ ਰਿਹਾ ਤੇ BJP ਇਸੇ ਤਰੀਕੇ ਦੀ ਰਾਜਨੀਤੀ ਕਰਦੀ ਰਹੀ ਹੈ, ਤੇ ਇੱਕ ਵਾਰ ਦਬਕਾ ਦੇ ਦੇਣਾ, ਦੂਜੇ ਪਾਸੇ ਫਿਰ ਦੂਜੀ ਵਾਰੀ ਫਿਰ ਪਲੋਸ ਦੇਣਾ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਗੁਰੂ ਸਾਹਿਬ ਬਾਰੇ ਅਮਿਤ ਸ਼ਾਹ ਹੋਰਾਂ ਦਾ ਬਿਆਨ ਆਇਆ। ਤੇ ਉਹ ਹਮੇਸ਼ਾ ਹੀ BJP ਦੀ ਸਿਆਸਤ ਇਹ ਰਹੀ ਹੈ ਕਿ ਜਾਂ ਹੋਰ ਵੀ ਬਹੁਤ ਸਾਰੀਆਂ ਰਾਜਨੀਤਿਕ ਧਿਰਾਂ ਨੇ, ਉਹ ਕਹਿੰਦੀਆਂ ਨੇ ਕਿ ਦੇਸ਼ ਦੇ ਨਾਲ ਗੁਰੂ ਸਾਹਿਬਾਨਾਂ ਨੂੰ ਜੋੜ ਦਿੱਤਾ ਜਾਂਦਾ, ਜਦ ਕਿ ਮਾਨਵਤਾ ਦੇ ਨਾਲ ਜੁੜੇ ਹੋਏ ਸੀ। ਕਿਤੇ ਵੀ ਭੀੜ ਪੈਂਦੀ ਹੈ, ਅੱਜ ਦੇ ਦੌਰ ਦੇ ਵਿੱਚ ਵੀ ਗੁਰੂ ਸਾਹਿਬਾਨਾਂ ਵਾਲਾ ਤਾਂ ਦੌਰ ਅਸੀਂ ਛੱਡ ਹੀ ਦਈਏ, ਜਦ ਵੀ ਜੇ ਹਿਮਾਚਲ ਦੇ ਵਿੱਚ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਹਿਮਾਚਲ ਦੇ ਵਿੱਚ ਵੀ, ਜਾਂ ਫਿਰ ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਜਿੱਥੇ ਵੀ ਕੁਦਰਤੀ ਆਫਤ ਆਉਂਦੀ ਹੈ ਜਾਂ ਦੇਸ਼ ਤੋਂ ਬਾਹਰ ਕੋਈ ਆਫਤ ਆਉਂਦੀ ਹੈ, ਤਾਂ ਕਿਤੇ ਨਾ ਕਿਤੇ ਤੁਹਾਨੂੰ ਸਿੱਖ ਨੇ ਜਿਹੜੇ ਉਹ ਲੰਗਰ ਲਾਉਂਦੇ ਦਿਖਾਈ ਦੇ ਦੇਣਗੇ ਜਾਂ ਫਿਰ ਆਰਥਿਕ ਤੇ ਸਮਾਜਿਕ ਸਹਾਇਤਾ ਕਰਦੇ ਦਿਖਾਈ ਦੇਣਗੇ। ਤੇ ਇਹ ਇੱਕ ਲੰਬੇ ਸਮੇਂ ਤੋਂ ਸਿੱਖਾਂ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ, ਪਰ ਬੀਜੇਪੀ ਦੀ ਸਿਆਸਤ ਹੈ, ਉਹ ਹਮੇਸ਼ਾ ਉਹਨਾਂ ਤੇ ਇਲਜ਼ਾਮ ਲੱਗਦੇ ਨੇ ਧਰੁਵੀਕਰਨ ਦਾ ਜਾਂ ਫਿਰ ਹੋਰ ਇਸ ਤਰੀਕੇ ਦੇ ਇਲਜ਼ਾਮ ਲਗਾਤਾਰ ਚੱਲਦੇ ਰਹਿੰਦੇ ਨੇ। ਪਰ ਆਪਾਂ ਗੱਲ SGPC ਦੀ ਕਰ ਰਹੇ ਸੀ, ਤਾਂ SGPC ਦੇ ਨਾਲ ਸਾਥ ਦੇਣ ਦੀ ਜ਼ਰੂਰਤ ਹੈ। ਜੇਕਰ SGPC ਦੇ ਪ੍ਰਬੰਧ ਦੇ ਵਿੱਚ ਖਾਮੀਆਂ ਕੱਢਣੀਆਂ ਨੇ ਤਾਂ ਤੁਸੀਂ ਜਿਹੜੇ ਮੁੱਦੇ ਨੇ SGPC ਚੁੱਕਦੀ ਆ, ਉਹਨਾਂ ਮੁੱਦਿਆਂ ਨੂੰ ਵੀ ਉਸੇ ਤਰੀਕੇ ਦੇ ਨਾਲ ਸਾਥ ਦੇਣਾ ਪਵੇਗਾ। SGPC ਸਿੱਖਾਂ ਦੀ ਸਰਮੌਰ ਸੰਸਥਾ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ। ਸਿੱਖਾਂ ਦੀ ਜਿਹੜੀ ਪੰਥਕ ਸਿਆਸਤ ਆ, ਉਸ ਦਾ ਧੁਰਾ SGPC ਦੇ ਆਲੇ ਦੁਆਲੇ ਹੀ ਜਿਹੜੀ ਪੰਥਕ ਸਿਆਸਤ ਘੁੰਮਦੀ ਹੈ ਤੇ ਬਹੁਤ ਵੱਡੀ ਭੂਮਿਕਾ ਹਮੇਸ਼ਾ ਰਹਿੰਦੀ ਹੈ। ਇਹ ਗੱਲ ਵੀ ਨਾਲ ਦੀ ਨਾਲ ਉਹਨਾਂ ਨੂੰ ਕਹਿਣੀ ਪਵੇਗੀ ਵੀ ਭਾਵੇਂ ਖਾਮੀਆਂ ਹੋ ਸਕਦੀਆਂ ਨੇ, ਬਹੁਤ ਸਾਰੀਆਂ ਖਾਮੀਆਂ ਨੇ, ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਖਾਮੀਆਂ ਨਹੀਂ ਹੈਗੀਆਂ SGPC ਦੇ ਪ੍ਰਬੰਧ ਦੇ ਵਿੱਚ, ਪਰ ਜੇ ਤੁਸੀਂ ਖਾਮੀਆਂ ਕੱਢਦੇ ਰਹਿੰਦੇ ਹੋ ਤਾਂ ਜਿਹੜੇ ਮੁੱਦੇ SGPC ਵੱਲੋਂ ਚੁੱਕੇ ਜਾਂਦੇ ਨੇ ਜਾਂ ਜਿਸ ਤਰੀਕੇ ਦਾ ਰਵੱਈਆ ਅਮਿਤ ਸ਼ਾਹ ਦੇ ਨਿੰਦਾ ਮਤਾ ਪਾਸ ਲਿਆਂਦਾ ਗਿਆ, ਤਾਂ ਉਸ ਚੀਜ਼ ਨੂੰ ਤੁਸੀਂ ਕਿਉਂ ਨਹੀਂ ਇੰਨੇ ਵੱਡੇ ਪੱਧਰ ਤੇ ਚੁੱਕਿਆ? ਜਾਂ ਸੰਤ ਭਿੰਡਰਾਂ ਵਾਲਿਆਂ ਬਾਰੇ ਬਿਆਨ ਦਿੱਤਾ ਸੀ, ਉਦੋਂ ਤੁਸੀਂ ਉਸ ਤਰੀਕੇ ਦੇ ਨਾਲ ਅਗਰੈਸਿਵ ਕਿਉਂ ਨਹੀਂ ਹੋਏ ਜਿਸ ਤਰੀਕੇ ਦੇ ਨਾਲ ਪ੍ਰਬੰਧ ਨੂੰ ਲੈ ਕੇ ਹੁੰਦਾ? ਤਾਂ ਇਹ ਕਿਤੇ ਨਾ ਕਿਤੇ ਆਪਣੇ ਅੰਦਰ ਝਾਕਣ ਦੀ ਜ਼ਰੂਰਤ ਹੈ ਤੇ ਇਸੇ ਤਰੀਕੇ ਦਾ ਰਵੱਈਆ ਰਹਿੰਦਾ। ਪ੍ਰਬੰਧ ਭਾਵੇਂ ਕਿਸੇ ਮਰਜ਼ੀ ਕੋਲ ਰਹੇ, ਪਰ ਉਹ ਕਿਸੇ ਸਰਕਾਰ ਕੋਲ ਨਹੀਂ ਜਾਣਾ ਚਾਹੀਦਾ। ਅਸੀਂ ਇਹ ਬਿਲਕੁਲ ਇਸ ਗੱਲ ਤੇ 100% ਆਪਦੀ ਆਵਾਜ਼ ਬੁਲੰਦ ਕਰਦੇ ਰਹੇ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ ਕਿ ਸਿੱਖਾਂ ਕੋਲ ਪ੍ਰਬੰਧ ਹੋਣਾ ਚਾਹੀਦਾ SGPC ਦਾ, ਉਹ ਭਾਵੇਂ ਕਿਸੇ ਮਰਜ਼ੀ ਧੜੇ ਕੋਲ ਹੋਵੇ। ਅਸੀਂ ਇੱਥੇ ਬਾਦਲ ਧੜੇ ਦੀ ਹਮਾਇਤ ਨਹੀਂ ਕਰਦੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਕਮੈਂਟ ਕਰ ਦਿੰਦੇ ਨੇ ਕਿ ਤੁਸੀਂ ਬਾਦਲਾਂ ਦੇ ਵੱਲੋਂ ਪ੍ਰੋਗਰਾਮ ਕਰਦੇ ਹੋ। ਇਹ ਇਸ ਤਰੀਕੇ ਦਾ ਕੁਝ ਨਹੀਂ, ਪ੍ਰਬੰਧ ਜਿਹੜੇ ਮਰਜ਼ੀ ਧੜੇ ਦਾ ਹੋਵੇ ਪਰ ਉਹ ਸਿੱਖਾਂ ਦਾ ਹੋਣਾ ਚਾਹੀਦਾ। ਪਰ ਜਿਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਉਹ ਇਸ ਤਰੀਕੇ ਦਾ ਦੇਖਣ ਨੂੰ ਮਿਲ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਹੋ ਸਕਦਾ ਕਿ SGPC ਦਾ ਕਿਸੇ ਸਰਕਾਰ ਦੇ ਕੋਲ ਪ੍ਰਬੰਧ ਚਲਾ ਜਾਵੇ। ਇਹ ਬਹੁਤ ਹੀ ਮਾੜੀ ਗੱਲ ਹੋ ਜਾਵੇਗੀ, ਕਿਉਂਕਿ ਗੁਰਦੁਆਰਾ ਸੁਧਾਰ ਲਹਿਰ ਜਦੋਂ ਚੱਲੀ ਸੀ, ਉਹ ਬਹੁਤ ਸਾਰੀਆਂ ਕੁਰਬਾਨੀਆਂ ਹੋਈਆਂ, ਉਸ ਤੋਂ ਬਾਅਦ ਮਹੰਤਾਂ ਤੋਂ ਗੁਰਦੁਆਰਿਆਂ ਨੂੰ ਛਡਾਇਆ ਗਿਆ ਤੇ ਫਿਰ ਕਿਤੇ ਸਿੱਖਾਂ ਕੋਲ ਗੁਰਦੁਆਰਿਆਂ ਦਾ ਪ੍ਰਬੰਧ ਆਇਆ ਸੀ। ਤੇ ਅੱਜ ਗੁਰਦੁਆਰਿਆਂ ਦੇ ਪ੍ਰਬੰਧਾਂ ਦੇ ਵਿੱਚ ਖਾਮੀਆਂ ਕੱਢ ਕੇ ਬਹੁਤ ਸਾਰਾ, ਕਿਉਂਕਿ ਇੱਕ ਆਮ ਚੀਜ਼ ਹੈ ਕਿ ਜਦ ਪ੍ਰਬੰਧ ਵੱਡਾ ਹੁੰਦਾ ਜਾਂਦਾ, ਜਿੰਨਾ ਲੰਬਾ ਪ੍ਰਬੰਧ ਹੁੰਦਾ ਜਾਊਗਾ, ਵੱਡਾ ਹੁੰਦਾ ਜਾਊਗਾ, ਉਸ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਖਾਮੀ ਰਹਿ ਜਾਂਦੀ ਹੈ। ਜੇਕਰ ਖਾਮੀਆਂ ਨੇ ਤਾਂ ਸਾਰਿਆਂ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਉਹਨਾਂ ਨੂੰ ਨਿਬੇੜ ਲੈਣਾ ਚਾਹੀਦਾ ਜੀ।
ਸਰ, ਜਿਵੇਂ ਸਵਾਲ ਆ ਵੀ ਵਿਰੋਧੀ ਲਗਾਤਾਰ ਜਿਹੜੇ ਤੰਜ ਕੱਸਦੇ ਨੇ, ਪ੍ਰਬੰਧਾਂ ਨੂੰ ਲੈ ਕੇ ਹੋ ਗਿਆ, ਤੇ ਇੱਕ ਹੁਣ ਜਿਹੜਾ ਬੀਤੇ ਦਿਨਾਂ ਵਿੱਚ ਬਜਟ ਇਜਲਾਸ ਪੇਸ਼ ਕੀਤਾ ਗਿਆ ਸੀ, ਪਰ ਵਿਰੋਧੀ ਤਾਂ ਉਹ ਤੇ ਵੀ ਸਵਾਲ ਚੁੱਕੀ ਜਾਂਦੇ ਨੇ।
ਦੇਖੋ, ਬਜਟ ਇਜਲਾਸ 'ਚ ਕਿੰਤੂ ਕਰਨਾ, ਕਿਸੇ ਦੀ ਸਹਿਮਤੀ ਅਸਹਿਮਤੀ, ਇਹ ਆਜ਼ਾਦੀ ਦਾ ਪ੍ਰਗਟਾਵਾ, ਕੋਈ ਵੀ ਕਰ ਸਕਦਾ। ਪਰ ਜਿਸ ਤਰੀਕੇ ਦੇ ਨਾਲ ਟਾਰਗੇਟ SGPC ਨੂੰ ਕੀਤਾ ਜਾਂਦਾ ਹੈ, ਇਹ ਕਿਹਾ ਜਾਂਦਾ ਹੈ ਕਿ ਪੰਜਾਬ ਸਰਕਾਰ ਦੇ ਬਰਾਬਰ ਦਾ ਜੀ ਸਾਡਾ ਪ੍ਰਬੰਧ ਹੈ ਤੇ ਪੰਜਾਬ ਸਰਕਾਰ ਦੀ ਹੋਰ ਜ਼ਿੰਮੇਵਾਰੀ ਹੈ, SGPC ਦੀ ਹੋਰ ਜ਼ਿੰਮੇਵਾਰੀ ਹੈ। ਜਿਹੜੀਆਂ ਜ਼ਿੰਮੇਵਾਰੀਆਂ ਸਰਕਾਰ ਨੇ ਨਿਭਾਉਣੀਆਂ ਹੁੰਦੀਆਂ ਨੇ, ਉਹਦਾ ਜਵਾਬ ਅਸੀਂ ਅੱਜ ਕੱਲ੍ਹ SGPC ਤੋਂ ਮੰਗਦੇ ਦਿਖਾਈ ਦਿੰਦੇ ਨੇ। ਬਹੁਤ ਸਾਰੇ ਲੋਕ ਨੇ, ਤੁਸੀਂ ਡਿਜੀਟਲ ਮੀਡੀਆ ਤੇ ਜਾਓ, ਬਹੁਤ ਸਾਰੇ ਲੋਕ ਕਹਿੰਦੇ ਰਹਿਣਗੇ ਕਿ ਜੀ SGPC ਦਾ ਤਾਂ ਬਜਟ ਹੈ ਜਿਹੜਾ ਪੰਜਾਬ ਸਰਕਾਰ ਦੇ ਬਰਾਬਰ ਹੈ, SGPC ਕੁਝ ਨਹੀਂ ਕਰਦੀ, ਇਹ ਤਾਂ ਜੀ ਬਹੁਤ ਵੱਡੇ ਘਪਲੇ ਹੁੰਦੇ ਨੇ ਜੀ, ਇਹ ਤਾਂ ਪੈਸੇ ਖਾ ਜਾਂਦੇ ਨੇ, ਇਹ ਤਾਂ ਗੋਲਕਾਂ ਦੇ ਮਾਰੇ ਫਿਰਦੇ ਨੇ। ਇੱਕ ਮੰਨ ਲਓ ਕਿ ਤੁਸੀਂ ਕਿਸੇ ਗੁਰਦੁਆਰੇ ਦੇ ਵਿੱਚ ਜਾਓ ਤਾਂ ਉਹਦਾ ਪ੍ਰਬੰਧ ਹੈ ਜਿਹੜਾ ਉਹ ਚੱਲਣਾ ਤਾਂ ਪੈਸੇ ਨਾਲ ਹੈ ਤੇ ਜਿਹੜਾ ਸਾਰਿਆਂ ਨੇ ਮੈਨੇਜਮੈਂਟ ਕਰਨੀ ਹੁੰਦੀ ਹੈ ਜੀ, ਇੰਨੇ ਪੈਸੇ ਕਿੱਧਰ ਗਏ ਜੀ? ਇਹ ਸਵਾਲ ਤੁਸੀਂ ਕਦੇ ਕਿਸੇ ਸਰਕਾਰ ਤੋਂ ਪੁੱਛਿਆ? ਅਕਾਲੀ ਦਲ ਦੀ ਸਰਕਾਰ ਤੋਂ ਵੀ ਪੁੱਛਣਾ ਚਾਹੀਦਾ ਸੀ, ਕਾਂਗਰਸ ਦੀ ਸਰਕਾਰ ਤੋਂ ਵੀ ਪੁੱਛਣਾ ਚਾਹੀਦਾ ਸੀ ਤੇ ਹੁਣ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੀ ਪੁੱਛਣਾ ਚਾਹੀਦਾ ਕਿ ਤੁਸੀਂ ਇੰਨਾ ਬਜਟ ਸੀ, ਇੰਨਾ ਜਿਹੜਾ ਕਰਜ਼ਾ ਹੈ ਪੰਜਾਬ ਦੇ ਉੱਪਰ ਹੈ ਤੇ ਇੱਕ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਕਿ ਪੰਜਾਬ ਦੇ ਵਿੱਚ ਜੰਮਣ ਵਾਲਾ ਹਰ ਇੱਕ ਵਿਅਕਤੀ ਜਿਹੜਾ ਲੱਖ ਰੁਪਏ ਦਾ ਕਰਜ਼ਾਈ ਹੈ, ਤੇ ਉਸ ਬੱਚੇ ਦਾ ਕੀ ਕਸੂਰ ਹੈ ਜਿਹੜਾ ਅੱਜ ਪੈਦਾ ਹੋ ਰਿਹਾ ਤੇ ਉਸ ਦੇ ਆਟੋਮੈਟਿਕ ਹੀ ਕੁਦਰਤੀ ਤੌਰ ਤੇ ਜਿਹੜਾ ਕਿ ਲੀਡਰਾਂ ਦੀਆਂ ਗਲਤੀਆਂ ਕਾਰਨ ਪੰਜਾਬ ਦੇ ਸਿਰ ਕਰਜ਼ਾ ਚੜ੍ਹਿਆ। ਤੇ ਜਿਹੜੇ ਸਵਾਲ ਸਰਕਾਰ ਨੂੰ ਪੁੱਛਣੇ ਚਾਹੀਦੇ ਨੇ ਮੀਡੀਆ ਨੂੰ, ਉਹ ਵਿਰੋਧੀਆਂ ਤੋਂ ਪੁੱਛੇ ਜਾਂਦੇ ਨੇ। ਜਿਹੜੀ ਜਵਾਬਦੇਹੀ ਸਰਕਾਰ ਤੋਂ ਮੰਗਣੀ ਚਾਹੀਦੀ ਹੈ, ਉਹ ਜਵਾਬਦੇਹੀ SGPC ਤੋਂ ਮੰਗੀ ਜਾਂਦੀ ਹੈ। ਤੇ ਖਾਮੀਆਂ ਹੋ ਸਕਦੀਆਂ ਨੇ, ਕਮੀਆਂ ਹੋ ਸਕਦੀਆਂ ਨੇ ਬਜਟ ਦੇ ਵਿੱਚ, ਕਿਸੇ ਦੀਆਂ ਉਮੀਦਾਂ ਦੇ ਅਕੋਰਡਿੰਗ ਬਜਟ ਨਹੀਂ ਹੋ ਸਕਦਾ, ਪਰ ਜਿਹੜੀ ਧਿਰ ਪ੍ਰਬੰਧ ਦੇਖ ਰਹੀ ਹੁੰਦੀ ਹੈ ਉਹਨੇ ਆਪਣੇ ਤਰੀਕੇ ਦੇ ਤਰਕ ਪੇਸ਼ ਕਰਨੇ ਹੁੰਦੇ ਨੇ, ਜਿਹੜੇ ਉਸ ਦੇ ਨਾਲ ਅਸਹਿਮਤੀ ਪ੍ਰਗਟ ਕਰਦੇ ਨੇ, ਉਸ ਤਰੀਕੇ ਦੇ ਨਾਲ ਦੇਖਣ ਨੂੰ ਮਿਲਦਾ, ਹਮੇਸ਼ਾ ਹੀ ਹੁੰਦਾ ਹੈ। ਉਹ ਭਾਵੇਂ ਕਿਸੇ ਪੰਜਾਬ ਸਰਕਾਰ ਦਾ ਹੋਵੇ, ਭਾਵੇਂ ਕੇਂਦਰ ਸਰਕਾਰ ਦਾ ਬਜਟ ਹੋਵੇ ਜਾਂ SGPC ਦਾ, ਪਰ SGPC ਦਾ ਬਜਟ ਪੰਜਾਬ ਸਰਕਾਰ ਦੇ ਮੁਕਾਬਲੇ ਬਹੁਤ ਛੋਟਾ ਹੈ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ SGPC ਤੋਂ ਵੱਡੀ ਹੈ ਪੰਜਾਬੀਆਂ ਦੇ ਲਈ, ਪਰ ਜਵਾਬਦੇਹੀ ਅਸੀਂ SGPC ਤੋਂ ਮੰਗਦੇ ਹਾਂ। ਤੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਣ ਨੂੰ ਮਿਲਿਆ ਕਿ ਪਹਿਲਾਂ ਇੱਕ ਵਰਤਾਂਤ ਸਿਰਜਿਆ ਗਿਆ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਵਿੱਚ ਜੋ ਵੀ ਜਿੰਨਾ ਵੀ ਵੱਧ ਤੋਂ ਵੱਧ ਨੁਕਸਾਨ ਹੋਇਆ ਉਹ ਕੈਪਟਨ ਅਮਰਿੰਦਰ ਸਿੰਘ ਨੇ ਤੇ ਬਾਦਲ ਪਰਿਵਾਰ ਨੇ ਕੀਤਾ। ਪਰ ਬਾਅਦ ਦੇ ਵਿੱਚ ਹੁਣ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹ ਕੀ ਬਣਿਆ ਫਿਰ? ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੀ ਕੁਝ ਨਵਾਂ ਹੋਇਆ, ਕੀ ਕੁਝ ਬਦਲਾਅ ਆਇਆ? ਉਹ ਲੋਕ ਆਪਣੇ ਤਰੀਕੇ ਦੇ ਨਾਲ ਹਮੇਸ਼ਾ ਬੋਲਦੇ ਰਹਿੰਦੇ ਨੇ ਕਿ ਇਹ ਤਾਂ ਜੀ ਪਹਿਲਾਂ ਵਾਲਿਆਂ ਨਾਲੋਂ ਵੀ ਮਾੜੇ ਨਿਕਲੇ। ਇਹ ਆਮ ਕਹਾਵਤ ਹੈ, ਇਹ ਕਿਸੇ ਵਰਤਾਂਤ ਦੇ ਵਿੱਚੋਂ ਨਹੀਂ ਨਿਕਲੀ। ਆਮ ਲੋਕਾਂ ਦੇ ਵਿੱਚ ਤੁਸੀਂ ਪਿੰਡ-ਪਿੰਡ ਜਾ ਕੇ ਕਿਸੇ ਮਰਜ਼ੀ ਪਿੰਡ ਦੀ ਸੱਥ ਦੇ ਵਿੱਚ ਬੈਠ ਸਕਦੇ ਹੋ ਤੇ ਇਸ ਤਰੀਕੇ ਦਾ ਕੋਈ ਨਾ ਕੋਈ ਵਿਅਕਤੀ ਤੁਹਾਨੂੰ ਮਿਲ ਜਾਏਗਾ ਕਿ ਇਹ ਗੱਲ ਕਹਿੰਦਾ ਸੁਣਦਾ ਦਿਖ ਜਾਏਗਾ ਤੇ ਉਹ ਕਹੇਗਾ ਯਾਰ ਇਹਦੇ ਨਾਲੋਂ ਤਾਂ ਚੰਗੀ ਬਾਦਲ ਸੀ। ਇਹ ਇਸ ਤਰੀਕੇ ਦਾ ਬਹੁਤ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ, ਪਰ ਇਹ ਆਪਣੀ ਰਾਜਨੀਤੀ ਹੈ ਜਿਹੜੀ ਉਹ ਵਰਤਾਂਤ ਸਿਰਜ ਕੇ ਵੋਟਾਂ ਹਾਸਲ ਕਰ ਲਈ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਲੋਕਾਂ ਦੇ ਜਿਹੜੇ ਜਜ਼ਬਾਤ ਨੇ ਉਹਨਾਂ ਦੇ ਨਾਲ ਖੇਡਿਆ ਜਾਂਦਾ। ਖਾਸ ਤੌਰ ਤੇ ਇੱਕ ਹੁੰਦਾ ਕਿ ਰਾਜਨੀਤਿਕ ਪਾਰਟੀਆਂ ਨੇ ਜਾਂ ਫਿਰ ਜਿਸ ਤਰੀਕੇ ਅਕਾਲੀ ਦਲ ਸੀ ਜਾਂ ਫਿਰ ਅਕਾਲੀ ਦਲ ਤੇ ਸਵਾਲ ਇਸ ਕਰਕੇ ਉੱਠਦੇ ਨੇ ਕਿਉਂਕਿ ਉਹ ਪੰਜਾਬੀਆਂ ਦੀ ਆਪਣੀ ਪਾਰਟੀ ਸੀ, ਉਹ ਕਹਿੰਦੇ ਸੀ ਕਿ ਅਸੀਂ ਪੰਥ ਦੇ ਨੁਮਾਇੰਦਾ, ਤਾਂ ਕਰਕੇ ਉਹਨਾਂ ਤੋਂ ਸਵਾਲ ਵੱਧ ਕੀਤੇ ਜਾਂਦੇ ਨੇ। ਤੇ ਦੂਜੇ ਪਾਸੇ ਕਾਂਗਰਸ ਪਾਰਟੀ ਹੈ, ਉਹ ਉਸ ਨੂੰ ਉਸ ਤਰੀਕੇ ਦੇ ਸਵਾਲ ਨਹੀਂ ਹੁੰਦੇ ਜਿਸ ਤਰੀਕੇ ਦੇ ਸਵਾਲ ਅਕਾਲੀ ਦਲ ਨੂੰ ਹੁੰਦੇ ਨੇ। ਜਾਂ ਆਮ ਆਦਮੀ ਪਾਰਟੀ ਨੂੰ ਅੱਜ ਕੱਲ੍ਹ ਉਮੀਦਾਂ ਇਸ ਕਰਕੇ ਪੰਜਾਬੀਆਂ ਨੇ ਲਾਈਆਂ ਸੀ ਕਿ ਬਹੁਤ ਸਾਰੇ ਸਾਲ ਹੋ ਗਏ ਕੁਝ ਨਹੀਂ ਬਦਲਿਆ, ਤੇ ਹੁਣ ਭਗਵੰਤ ਮਾਨ ਹੋਰਾਂ ਨੇ ਨਾਅਰਾ ਦਿੱਤਾ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਤੇ ਇਸ ਤਰੀਕੇ ਦਾ ਹਜੂਮ ਹੈ ਜਿਹੜਾ ਲੋਕਾਂ ਦਾ ਉਹ ਦੇਖਣ ਨੂੰ ਮਿਲਿਆ ਸੀ ਆਮ ਆਦਮੀ ਪਾਰਟੀ ਦੇ ਨਾਲ। ਪਰ ਕਿਤੇ ਨਾ ਕਿਤੇ ਹੁਣ ਲੋਕ ਨਿਰਾਸ਼ ਦਿਖਾਈ ਦੇ ਰਹੇ ਨੇ। ਲੋਕਾਂ ਨੂੰ ਇਹ ਇੱਥੋਂ ਤੱਕ ਜਿਹੜਾ ਕਿਉਂਕਿ ਕਿਸਾਨ ਪ੍ਰੋਟੈਸਟ ਸੀ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਲਗਾਤਾਰ ਨਾਰਾਜ਼ਗੀ ਜਤਾਉਂਦੇ ਦਿਖਾਈ ਦੇ ਰਹੇ ਨੇ, ਭਾਵੇਂ ਡੱਲੇਵਾਲ ਸਾਹਿਬ ਹੋਣ ਜਾਂ ਫਿਰ ਪੰਧੇਰ ਸਾਹਿਬ ਹੋਣ ਜਾਂ ਫਿਰ ਉਗਰਾਹਾਂ ਜਾਂ ਰਾਜੇਵਾਲ ਹੋਣ, ਬਹੁਤ ਸਾਰੇ ਆਗੂਆਂ ਨੇ ਨਾਰਾਜ਼ਗੀ ਜਿਹੜੀ ਸਰਕਾਰ ਤੋਂ ਜਤਾਈ ਹੈ। ਤੇ ਇਸ ਤਰੀਕੇ ਦਾ ਰਵੱਈਆ SGPC ਦੀ ਗੱਲ ਕਰ ਰਹੇ ਸੀ ਤੇ SGPC ਤੋਂ ਜਿਹੜੀ ਜਵਾਬਦੇਹੀ ਮੰਗਣੀ ਚਾਹੀਦੀ ਹੈ ਉਹ ਧਾਰਮਿਕ ਜਵਾਬਦੇਹੀ ਹੈ ਤੇ ਉਹ ਧਾਰਮਿਕ ਜਵਾਬਦੇਹੀ ਮੰਗਣੀ ਚਾਹੀਦੀ ਹੈ। ਤੇ ਦੂਜਾ ਜਿਹੜਾ ਪੰਜਾਬ ਦਾ ਸਾਰਾ ਟੋਟਲ ਪ੍ਰਬੰਧ ਆ ਉਹ ਪੰਜਾਬ ਸਰਕਾਰ ਚਲਾਉਂਦੀ ਹੈ ਤੇ ਉਹ ਜਵਾਬਦੇਹੀ ਪੰਜਾਬ ਸਰਕਾਰ ਤੋਂ ਮੰਗਣੀ ਚਾਹੀਦੀ ਹੈ ਜੀ।
ਜੀ ਸਰ, ਜਦੋਂ ਹਨਾ ਕੀ ਕਹਿੰਦੇ ਹੁੰਦੇ ਨੇ ਵੀ ਕੌਮ ਦੇ ਪੰਥ ਦੇ ਭਲੇ ਲਈ ਕੋਈ ਫੈਸਲਾ ਲੈਣਾ ਹੋਵੇ, ਉਹ ਤਾਂ ਵਿਰੋਧੀਆਂ ਦੇ ਮੂੰਹਾਂ ਨੂੰ ਜਿੰਦੇ ਲੱਗ ਜਾਂਦੇ ਨੇ। ਤੇ ਹੁਣ ਜਿਹੜਾ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਵੀ ਵਿਵਾਦ ਖੜਾ ਹੋ ਗਿਆ, ਇਹ ਨਿਯਮਾਂ ਵਿੱਚ ਕੋਈ ਬਦਲਾਅ ਆਇਆ, ਕੋਈ ਤਬਦੀਲੀ ਆਈ ਜੀ?
ਦੇਖੋ, ਉਹੀ ਗੱਲ ਹੈ ਪਹਿਲਾਂ ਵਾਲੀ ਗੱਲ ਕਿ ਜਦ ਜਥੇਦਾਰਾਂ ਨੂੰ ਹਟਾਇਆ ਗਿਆ, ਬਹੁਤ ਉਹ ਘਟਨਾ ਮੰਦਭਾਗੀ ਘਟਨਾ ਸੀ, ਉਸ ਦੇ ਵਿਰੋਧ ਦੇ ਵਿੱਚ ਅਸੀਂ ਬੋਲਦੇ ਰਹੇ ਹਾਂ ਜਿਸ ਤਰੀਕੇ ਦੇ ਨਾਲ ਹਟਾਇਆ ਗਿਆ। ਹਾਲਾਂਕਿ SGPC ਦਾ ਆਪਣਾ ਪ੍ਰਬੰਧ ਹੈ, ਆਪਣੇ ਨਿਯਮ ਨੇ, ਉਸ ਦੇ ਅਕੋਰਡਿੰਗ ਉਹਨਾਂ ਨੂੰ ਹਟਾਇਆ ਜਾਂਦਾ, ਪਰ ਜਿਸ ਤਰੀਕੇ ਦੇ ਨਾਲ ਜਲੀਲ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਉਹ ਬਹੁਤ ਨਿੰਦਣਯੋਗ ਸੀ, ਜਾਂ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ ਜਾਂ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਹਟਾਇਆ ਗਿਆ, ਉਹ ਘਟਨਾ ਬਹੁਤ ਮਾੜੀ ਸੀ। ਤੇ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਿਸ ਤਰੀਕੇ ਦੀ ਤਾਜਪੋਸ਼ੀ ਦਿੱਤੀ ਗਈ ਤਾਂ ਆਪਣੇ ਆਪ ਦੇ ਵਿੱਚ ਉਹ ਸਵਾਲ ਉੱਠ ਰਹੇ ਸੀ। ਉਹੀ ਗੱਲ ਹੈ ਕਿ ਜੇ ਤੁਸੀਂ ਇਹ ਚੀਜ਼ ਨੂੰ ਕਹਿੰਦੇ ਹੋ ਕਿ ਮਾੜਾ ਵਾਪਰਿਆ ਤਾਂ ਦੂਜੇ ਪਾਸੇ ਜਿਹੜੀ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ ਕਿ ਜਥੇਦਾਰਾਂ ਦੀ ਨਿਯੁਕਤੀ ਅਤੇ ਜਿਹੜੀ ਸੇਵਾ ਮੁਕਤੀ ਆ ਉਸ ਦੇ ਲਈ ਵਿਧੀ ਵਿਧਾਨ ਬਣਾਉਣਾ ਚਾਹੀਦਾ, ਤਾਂ ਉਸ ਦੀ ਤਾਰੀਫ ਵੀ ਕਰਨੀ ਬਣਦੀ ਹੈ। ਹਰਜਿੰਦਰ ਸਿੰਘ ਧਾਮੀ ਪਿਛਲੇ ਦਿਨਾਂ ਦੇ ਵਿੱਚ ਐਲਾਨ ਕਰ ਚੁੱਕੇ ਨੇ ਕਿ ਜਥੇਦਾਰਾਂ ਦੀ ਸੇਵਾ ਮੁਕਤੀ ਅਤੇ ਜਿਹੜੀ ਸੇਵਾ ਮੁਕਤੀ ਹੈ ਤੇ ਉਹਨਾਂ ਦੇ ਅਹੁਦਾ ਸੰਭਾਲਣ ਦੀ ਪ੍ਰਕਿਰਿਆ ਦੇ ਲਈ ਇੱਕ ਵਿਧੀ ਵਿਧਾਨ ਬਣਾਇਆ ਜਾਵੇਗਾ, ਤਾਂ ਉਸ ਤਰੀਕੇ ਦੇ ਨਾਲ ਹੀ ਹੁਣ ਤਾਰੀਫ ਵੀ ਕਰਨੀ ਬਣਦੀ ਹੈ ਤੇ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ। ਤਾਂ ਇਹ ਜਿਹੜੀ ਚੀਜ਼ ਚੰਗੀ ਹੋਈ ਹੈ ਤੇ ਚੰਗੀ ਹੋਣੀ ਚਾਹੀਦੀ ਹੈ, ਜਾਂ ਫਿਰ ਅਮਿਤ ਸ਼ਾਹ ਦੇ ਵਿਰੁੱਧ ਨਿੰਦਿਆ ਮਤਾ ਪਾਸ ਕੀਤਾ ਗਿਆ, ਉਹ ਚੰਗੀ ਚੀਜ਼ ਸੀ। ਇਸੇ ਤਰੀਕੇ ਦੇ ਨਾਲ ਜੇ ਆਵਾਜ਼ ਬੁਲੰਦ ਕੀਤੀ ਜਾਵੇਗੀ ਤਾਂ ਕਿਤੇ ਨਾ ਕਿਤੇ ਉਸ ਦਾ ਅਸਰ ਸਰਕਾਰਾਂ ਤੇ ਪੈਂਦਾ, ਉਹ ਭਾਵੇਂ ਪੰਜਾਬ ਸਰਕਾਰ ਤੇ ਹੋਵੇ ਜਾਂ ਫਿਰ ਦੂਜੇ ਪਾਸੇ ਕੇਂਦਰ ਸਰਕਾਰ ਤੇ ਹੋਵੇ। ਇੱਕ ਬੰਦੀ ਸਿੰਘਾਂ ਦੇ ਨਾਲ ਜੁੜੀ ਹੋਰ ਵੀ ਗੱਲ ਹੈ, ਕਿਉਂਕਿ ਜਦ ਜਿਹੜਾ ਕੌਮੀ ਇਨਸਾਫ ਮੋਰਚਾ ਮੋਹਾਲੀ ਚੰਡੀਗੜ੍ਹ ਸਰਹੱਦ ਦੇ ਉੱਤੇ ਲੱਗਿਆ ਹੋਇਆ, ਉਸ ਨੂੰ ਮੀਡੀਆ ਸਪੇਸ ਨਹੀਂ ਮਿਲਦਾ, ਮੀਡੀਆ ਦੇ ਵੱਲੋਂ ਓਨਾ ਕਵਰੇਜ ਨਹੀਂ ਕੀਤਾ ਜਾਂਦਾ। ਹਾਲਾਂਕਿ ਸਰਕਾਰ ਦੇ ਨਿਰਦੇਸ਼ ਹੁੰਦੇ ਨੇ ਕਿ ਕਿਹੜੀ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਕਵਰੇਜ ਮਿਲਣੀ ਹੈ, ਤਾਂ ਇਸ ਤਰੀਕੇ ਦਾ ਪ੍ਰਭਾਵਿਤ ਮੀਡੀਆ ਨੂੰ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸਰਕਾਰਾਂ ਕਰਦੀਆਂ ਨੇ, ਉਹ ਭਾਵੇਂ ਕੇਂਦਰ ਸਰਕਾਰ ਹੋਵੇ ਭਾਵੇਂ ਪੰਜਾਬ ਸਰਕਾਰ ਹੋਵੇ। ਪਰ ਫਿਰ ਵੀ ਕੁਝ ਅਦਾਰੇ ਨੇ ਜਿਹੜੇ ਆਪਣੀ ਜ਼ਿੰਮੇਵਾਰੀ ਸੰਭਾਲਦੇ ਨੇ, ਜਿਹੜੇ ਕਿ ਨੌਕਰੀ ਨਹੀਂ ਪੱਤਰਕਾਰੀ ਕਰਦੇ ਨੇ, ਉਹ ਲਗਾਤਾਰ ਲੱਗੇ ਰਹਿੰਦੇ ਨੇ ਤੇ ਉਹਨਾਂ ਦੇ ਵੱਖ-ਵੱਖ ਸਮਿਆਂ ਤੇ ਪਰਚੇ ਵੀ ਹੁੰਦੇ ਨੇ, ਉਹਨਾਂ ਦੇ ਉੱਤੇ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਹੁਤ ਸਾਰੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਨੇ। ਤਾਂ ਉੱਥੇ ਕੌਮੀ ਇਨਸਾਫ ਮੋਰਚੇ ਤੇ ਹਰਜਿੰਦਰ ਸਿੰਘ ਧਾਮੀ ਜਦੋਂ ਪਹੁੰਚਦੇ ਨੇ ਤਾਂ ਉਹਨਾਂ ਤੇ ਹਮਲਾ ਹੋ ਜਾਂਦਾ। ਤਾਂ ਸਾਨੂੰ ਆਪਣੇ ਆਪ ਦੇ ਵਿੱਚ ਵੀ ਬਦਲਾਅ ਕਰਨਾ ਪਵੇਗਾ, ਜਿਹੜਾ ਜੇ ਅੱਜ ਅਸੀਂ ਕਿਸੇ ਚੀਜ਼ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਹਾਂ ਤੇ ਜੇਕਰ ਕੋਈ ਸਾਡਾ ਵਿਰੋਧੀ ਵੀ ਸਾਡੇ ਨਾਲ ਆ ਕੇ ਬੈਠਦਾ ਤਾਂ ਸਾਨੂੰ ਉਹਨਾਂ ਨੂੰ ਬਿਠਾਉਣਾ ਚਾਹੀਦਾ। ਤੇ ਹਰਜਿੰਦਰ ਸਿੰਘ ਧਾਮੀ ਉਦੋਂ SGPC ਦੇ ਮੌਜੂਦਾ ਪ੍ਰਧਾਨ ਸੀ ਤੇ ਜਦ ਉਹਨਾਂ ਤੇ ਹਮਲਾ ਹੋਇਆ ਤਾਂ ਆਪਣੇ ਆਪ ਦੇ ਵਿੱਚ ਵੀ ਤੇ ਸਰਕਾਰਾਂ ਨੂੰ ਵੀ ਤੇ ਇਨਸਾਨਾਂ ਨੂੰ ਵੀ, ਸਾਰਿਆਂ ਨੂੰ ਜ਼ਿੰਮੇਵਾਰੀ ਸੰਭਾਲਣੀ ਪਊਗੀ, ਤਾਂ ਹੀ ਪੰਜਾਬ ਦਾ ਕੋਈ ਮਸਲਾ ਹੱਲ ਹੋ ਸਕਦਾ ਹੈ। ਅਸੀਂ ਸਿਰਫ ਡਿਜੀਟਲ ਮੀਡੀਆ ਤੇ ਇੱਕ ਦੂਜੇ ਨੂੰ ਗਾਲਾਂ ਕੱਢਤੀਆਂ, ਸਾਰੀਆਂ ਪਾਰਟੀਆਂ ਨੇ ਆਪਣੇ IT cell ਰੱਖੇ ਨੇ। ਜੇਕਰ ਕਿਸੇ ਪਾਰਟੀ ਦੇ ਵਿਰੋਧ ਦੇ ਵਿੱਚ ਕੋਈ ਗੱਲ ਜਾਂਦੀ ਹੈ, ਸਰਕਾਰ ਨੇ ਤਾਂ ਰੱਖਣੇ ਹੁੰਦੇ ਨੇ, ਪਹਿਲਾਂ ਵੀ ਸਰਕਾਰਾਂ ਰੱਖਦੀਆਂ ਰਹੀਆਂ ਨੇ। ਅਕਾਲੀ ਦਲ ਦੇ ਉੱਤੇ ਇਲਜ਼ਾਮ ਲੱਗਦਾ ਕਿ ਬਾਦਲ ਨੇ ਇਹ ਕੰਮ ਸ਼ੁਰੂ ਕੀਤਾ ਸੀ ਤੇ ਉਸ ਤੋਂ ਵੱਡੇ ਪੱਧਰ ਤੇ ਹੁਣ ਆਮ ਆਦਮੀ ਪਾਰਟੀ ਕਰਦੀ ਹੈ। ਤਾਂ ਇਸ ਤਰੀਕੇ ਦੇ ਇਲਜ਼ਾਮ ਲਗਾਤਾਰ ਲੱਗਦੇ ਰਹਿੰਦੇ ਨੇ, ਪਰ ਜ਼ਿੰਮੇਵਾਰੀ ਸਾਰਿਆਂ ਨੂੰ ਨਿਭਾਉਣੀ ਪਵੇਗੀ। ਜੇਕਰ ਬੰਦੀ ਸਿੰਘਾਂ ਦੀ ਰਿਹਾਈ ਚਾਹੀਦੀ ਹੈ ਤਾਂ ਸਾਰਿਆਂ ਨੂੰ ਇਕਜੁੱਟ ਹੋਣਾ ਪਵੇਗਾ, ਉਹ ਭਾਵੇਂ ਦਲ ਖਾਲਸਾ, ਭਾਵੇਂ ਅਕਾਲੀ ਦਲ ਅੰਮ੍ਰਿਤਸਰ ਹੈ ਜਾਂ ਫਿਰ SGPC ਹੈ ਜਾਂ ਫਿਰ ਸਾਡੀਆਂ ਦਮਦਮੀ ਟਕਸਾਲਾਂ ਨੇ, ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਮੋਰਚਾ ਸੰਭਾਲਣਾ ਪਵੇਗਾ। ਪਰ ਇਹ ਜੇ ਤੁਸੀਂ ਇਹ ਕਰਦੇ ਰਹੇ ਕਿ ਇੱਕ ਬੰਦਾ ਬੰਦੀ ਸਿੰਘਾਂ ਦੀ ਗੱਲ ਕਰਦਾ, ਦੂਜਾ ਬੰਦਾ ਨਹੀਂ ਕਰੂਗਾ, ਇੱਕ ਬੰਦਾ ਜੀ ਸਾਡਾ ਕਿਤੇ ਨਹਾਇਆ ਆਉਂਦਾ ਜੀ, ਉਸ ਨੂੰ ਲੈ ਕੇ ਵਿਵਾਦ ਹੋ ਜਾਂਦਾ, ਇਹ ਨਹਾ ਕਿਉਂ ਆਇਆ ਜੀ, ਤੇ ਦੂਜੇ ਪਾਸੇ ਉਹੀ ਫਿਰ ਸੇਧਾ ਦਿੰਦਾ ਕਿ ਬਹੁਤ ਸਾਰੇ ਉਹਨਾਂ ਨੇ ਤਰਕ ਦਿੱਤਾ ਕਿ ਬਹੁਤ ਸਾਰੇ ਹਿੰਦੂ ਗੁਰਦੁਆਰਿਆਂ ਦੇ ਵਿੱਚ ਚਲੇ ਜਾਂਦੇ ਨੇ ਜਾਂ ਮੰਦਿਰਾਂ ਦੇ ਵਿੱਚ ਚਲੇ ਜਾਂਦੇ ਨੇ, ਉਸ ਨੂੰ ਲੈ ਕੇ ਕੀ ਹੈ ਜੀ। ਹਰੇਕ ਗੱਲ ਤੇ ਉੱਤੇ ਅਲੱਗ-ਅਲੱਗ ਤਰਕ ਦੇ ਨਾਲ ਬਹੁਤ ਜ਼ਿਆਦਾ ਕੌਮ ਨੂੰ ਉਲਝਾਇਆ ਜਾਂਦਾ, ਖਾਸ ਤੌਰ ਤੇ ਡਿਜੀਟਲ ਮੀਡੀਆ ਤੇ ਵੱਖ-ਵੱਖ ਆਗੂਆਂ ਦੇ ਜਿਸ ਤਰੀਕੇ ਦੇ ਨਾਲ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਤਾਂ ਬਹੁਤ ਸਾਰਾ ਜਿਹੜਾ ਕਚੁੰਬਰ ਕੱਢ ਦਿੱਤਾ ਗਿਆ ਕੌਮ ਦਾ ਤੇ ਕਿਸੇ ਨੂੰ ਕਿਸੇ ਨੂੰ ਅੱਗੇ ਆਉਣਾ ਪਵੇਗਾ, ਸੇਧ ਦੇਣੀ ਪਵੇਗੀ। ਜਦ ਤੱਕ ਇਕਜੁੱਟ ਨਹੀਂ ਹੋਣੇ, ਨਾ ਹੀ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਹੈ, ਨਾ ਪੰਜਾਬੀ ਬੋਲਦੇ ਇਲਾਕੇ ਮਿਲਣੇ ਨੇ, ਨਾ ਚੰਡੀਗੜ੍ਹ ਮਿਲਣਾ ਹੈ, ਜਾਂ ਫਿਰ ਪੰਜਾਬ ਐਂਡ ਸਿੰਧ ਬੈਂਕ ਦਾ ਮੁੱਦਾ ਸੀ ਜਿਸ ਤੇ ਸਿੱਖਾਂ ਨੂੰ ਨੌਕਰੀਆਂ ਮਿਲਦੀਆਂ ਸੀ, ਉਹਨਾਂ ਦਾ ਮੇਨ ਮੁਖੀ ਵੀ ਸਿੱਖ ਹੁੰਦਾ ਸੀ। ਬਾਅਦ ਦੇ ਵਿੱਚ ਉਸ ਨੂੰ ਕੇਂਦਰੀਕਰਨ ਕਰਨ ਦੇ ਨਾਂ ਦੇ ਉੱਤੇ ਜਿਹੜੀਆਂ ਪਹਿਲਾਂ ਇਹ ਸਹਿਮਤੀ ਬਣੀ ਸੀ ਕਿ ਉਹਨਾਂ ਦਾ ਮੁਖੀ ਸਿੱਖ ਹੀ ਹੋਣਾ ਚਾਹੀਦਾ ਤੇ ਉਹ ਜਾਂਦਾ ਰਿਹਾ ਤੇ ਸਿੱਖਾਂ ਨੂੰ ਨੌਕਰੀਆਂ ਵਾਲਾ ਜਾਂਦਾ ਰਿਹਾ। ਹਾਲਾਂਕਿ ਅਸੀਂ ਕਿਸੇ ਭਾਈਚਾਰੇ ਦੇ ਵਿਰੋਧ ਦੇ ਵਿੱਚ ਨਹੀਂ ਆ, ਪਰ ਜਿਹੜੇ ਭਾਈਚਾਰੇ ਦੇ ਕੋਈ ਹੱਕ ਨੇ ਉਹਨਾਂ ਦੀ ਗੱਲ ਕਰਦੇ ਆ। ਜੋ ਹਿੰਦੂ ਭਾਈਚਾਰੇ ਦੇ ਹੱਕ ਨੇ ਉਹ ਉਹਨਾਂ ਨੂੰ ਮਿਲਣੇ ਚਾਹੀਦੇ ਨੇ, ਜੋ ਮੁਸਲਿਮ ਭਾਈਚਾਰੇ ਦੇ ਹੱਕ ਨੇ ਉਹ ਮੁਸਲਿਮ ਭਾਈਚਾਰੇ ਨੂੰ ਮਿਲਣੇ ਚਾਹੀਦੇ ਨੇ, ਜੋ ਸਿੱਖਾਂ ਦੇ ਹੱਕ ਨੇ ਉਹ ਸਿੱਖਾਂ ਨੂੰ ਮਿਲਣੇ ਚਾਹੀਦੇ ਨੇ ਤੇ ਇੱਕ ਦੂਜੇ ਭਾਈਚਾਰਾ ਇੱਕ ਦੂਜੇ ਦੇ ਹੱਕ ਨਾ ਖਾਵੇ। ਸਾਨੂੰ ਕਿਸੇ ਭਾਈਚਾਰੇ ਨਾਲ ਸਮੱਸਿਆ ਨਹੀਂ, ਪਰ ਜਦ ਸਰਕਾਰਾਂ ਜ਼ਿਆਦਤੀ ਕਰਦੀਆਂ ਨੇ ਜਾਂ ਧੱਕੇਸ਼ਾਹੀ ਕਰਦੀਆਂ ਨੇ, ਅਸੀਂ ਪਹਿਲਾਂ ਵੀ ਆਵਾਜ਼ ਬੁਲੰਦ ਕੀਤੀ ਹੈ ਤੇ ਅੱਗੇ ਵੀ ਕਰਦੇ ਰਹਾਂਗੇ। ਤੇ SGPC ਸਿੱਖਾਂ ਦੀ ਸਰਮੌਰ ਸੰਸਥਾ ਹੈ ਤੇ ਉਹਦੇ ਨਾਲ ਜੇ ਨਹੀਂ ਖੜਾਂਗੇ ਉਹ ਕਮਜ਼ੋਰ ਹੋਵੇਗੀ। ਪ੍ਰਬੰਧ ਨੂੰ ਲੈ ਕੇ ਖਾਮੀਆਂ ਹੋ ਸਕਦੀਆਂ ਨੇ, ਕਮੀਆਂ ਕੱਢ ਸਕਦੇ ਹੋ, ਉਹ ਵੀ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ। ਅੱਜ ਕੱਲ੍ਹ ਤਾਂ ਗਾਲਾਂ ਦਾ ਦੌਰ ਹੈ, ਜੇ ਕਿਸੇ ਨੂੰ ਇੱਕ ਦੂਜੇ ਦੀ ਗੱਲ ਨਹੀਂ ਪਸੰਦ ਆਉਂਦੀ ਤਾਂ ਗਾਲਾਂ ਕੱਢ ਦੋ, ਕੋਈ ਕਿਸੇ ਨੂੰ ਗਾਲਾਂ ਕੱਢੀ ਜਾਂਦਾ, ਕੋਈ ਕਿਸੇ ਨੂੰ। ਇਹਦੇ ਵਿੱਚ ਕਸੂਰ ਗਾਲਾਂ ਕੱਢਣ ਵਾਲਿਆਂ ਦਾ ਵੀ ਓਨੀ ਹੈ ਤੇ ਦੇਖਣ ਵਾਲਿਆਂ ਦਾ ਵੀ ਓਨੀ ਹੈ। ਚੱਜ ਦੀ ਗੱਲ ਲੋਕ ਘੱਟ ਦੇਖਦੇ ਨੇ, ਗਾਲਾਂ ਵਾਲਿਆਂ ਨੂੰ ਬਹੁਤ ਜ਼ਿਆਦਾ ਦੇਖਿਆ ਜਾਂਦਾ। ਇਹ ਸਾਰਿਆਂ ਦੀ ਕਸੂਰ ਹੈ ਜੀ ਸਾਡਾ।
ਤਾਂ ਜੋ ਪੰਥ ਦੇ ਵਿੱਚ ਵਿਵਾਦ ਚੱਲ ਰਿਹਾ, ਇਹੀ ਮੁੱਦੇ ਤੇ ਮੇਰੇ ਨਾਲ ਗੱਲਬਾਤ ਕੀਤੀ ਆ ਸੀਨੀਅਰ ਪੱਤਰਕਾਰ Sukhvinder Shergill ਜੀ ਨੇ। ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।